ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਗਲਹਿਰੀ ਦਾ ਬੱਚਾ ਦਿਖਾਉਂਦੇ ਆ ਜੀ, ਜੋ ਕਿ ਹਨੇਰੀ ਦੇ ਕਾਰਨ ਆਪਣੇ ਆਲ੍ਹਣੇ ਦੇ ਵਿੱਚੋਂ ਦਰਖਤ ਤੋਂ ਥੱਲੇ ਗਿਰ ਗਿਆ ਸੀਗਾ ਤੇ ਆਪਾਂ ਉਹਨੂੰ ਘਰ ਲੈ ਕੇ ਆਏ ਆ ਜੀ। ਛੋਟਾ ਜਿਹਾ ਬੱਚਾ ਜੀ, ਉਹਨੂੰ ਘਰ ਲਿਆ ਕੇ ਉਹਨੂੰ ਪਾਲਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਸੀਂ ਪਰਮਾਤਮਾ ਅੱਗੇ ਦੁਆਵਾਂ ਕਰਿਓ ਇਸ ਬੱਚੇ ਬਾਰੇ। ਤੁਹਾਨੂੰ ਵਿਖਾ ਰਹੇ ਹਾਂ ਜੀ ਛੋਟਾ ਜਿਹਾ ਬੱਚਾ ਗਲਹਿਰੀ ਦਾ। ਆਹ ਦੇਖੋ ਜੀ, ਇਹ ਆਪਣੇ ਘਰ ਤੋਂ ਵਿਛੜ ਗਿਆ ਜੀ ਜਦੋਂ ਹਨੇਰੀਆਂ ਚੱਲੀਆਂ ਨੇ ਜੀ ਪਰਸੋਂ। ਤੇ ਇਹਨੂੰ ਆਪਾਂ ਹੁਣ ਦੁੱਧ ਦੀ ਡੋਜ਼ ਦਿੰਦੇ ਹੁੰਦੇ ਆ ਜੀ, ਦੋ ਦਿਨ ਹੋ ਗਏ। ਇਹ ਸਰਿੰਜ ਦੇ ਨਾਲ ਆਪਾਂ ਇਹਨੂੰ ਦੁੱਧ ਦੀ ਡੋਜ਼ ਦਿੰਦੇ ਹੁੰਦੇ ਆ ਜੀ। ਕਿਉਂਕਿ ਬੱਚਾ ਹਜੇ ਛੋਟਾ ਜੀ ਇਹ, ਤੇ ਇਹਨੂੰ ਖਾਣ ਨੂੰ ਆਪਾਂ ਛੋਲੇ ਤੇ ਬਦਾਮ ਨੂੰ ਰਗੜ ਕੇ ਉਹ ਵੀ ਥੋੜ੍ਹਾ ਥੋੜ੍ਹਾ ਖਾਂਦਾ ਜੀ ਅਜੇ, ਕਿਉਂਕਿ ਬੱਚਾ ਬਹੁਤ ਛੋਟਾ ਜੀ, ਥੋੜ੍ਹਾ ਥੋੜ੍ਹਾ ਦੁੱਧ ਪੀਂਦਾ ਜੀ ਤੇ ਨਾਲ ਮਾੜੀ ਮੋਟੀ ਰੋਟੀ ਵੀ ਖਾਂਦਾ ਜੀ ਇਹ। ਜਾਣੀ ਤੁਹਾਨੂੰ ਪਤਾ ਵੀ ਅਜੇ ਅੱਖਾਂ ਵੀ ਨਹੀਂ ਖੁੱਲ੍ਹੀਆਂ ਬੱਚੇ ਦੀਆਂ, ਵੇਖ ਸਕਦੇ ਹੋ ਤੁਸੀਂ। ਤੁਸੀਂ ਪਰਮਾਤਮਾ ਅੱਗੇ ਦੁਆ ਕਰਿਓ ਇਸ ਬੱਚੇ ਬਾਰੇ ਕਿ ਬੱਚਾ ਵਿਚਾਰਾ ਪਲ ਜਾਵੇ ਜੀ। ਇਹ ਆਪਣੀ ਮਾਂ ਤੋਂ ਬਾਪ ਤੋਂ ਵਿਛੜ ਗਿਆ ਜੀ ਇਹ, ਤੇ ਆਪਾਂ ਘਰ ਚੱਕ ਘਰ ਲੈ ਕੇ ਆਏ ਜੀ ਇਹਨੂੰ ਪਾਲਣ ਵਾਸਤੇ, ਕਿਉਂਕਿ ਜੇਕਰ ਇਹਨੂੰ ਉੱਥੇ ਛੱਡ ਦਿੰਦੇ ਤਾਂ ਕੋਈ ਨਾ ਕੋਈ ਜਾਨਵਰ ਇਸ ਨੂੰ ਆਪਣਾ ਸ਼ਿਕਾਰ ਬਣਾ ਲੈਂਦਾ ਜੀ। ਵੇਖ ਸਕਦੇ ਹੋ ਤੁਸੀਂ, ਛੋਟਾ ਜਿਹਾ ਬੱਚਾ ਜੀ ਗਲਹਿਰੀ ਦਾ। ਇੱਕ ਵਾਰੀ ਫੇਰ ਅਪੀਲ ਕਰਦੇ ਹਾਂ ਕਿ ਪਰਮਾਤਮਾ ਅੱਗੇ ਦੁਆ ਕਰਿਓ ਇਸ ਬੱਚੇ ਬਾਰੇ। ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਆਪਾਂ ਆਪਣੇ ਚੈਨਲ ਦੇ ਉੱਤੇ ਸ਼ਾਮ ਨੂੰ ਅੱਠ ਵਜੇ ਪਾਉਂਦੇ ਹੁੰਦੇ ਆ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।